ਮੈਂ ਅੱਜ ਇਹਨਾਂ ਦਾ ਧੰਨਵਾਦ ਕਰਨ ਵਾਸਤੇ, ਕਿਉਂਕਿ ਪਿੱਛੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਸੀ, ਸਾਡੇ ਵਰਕਰਾਂ ਨੇ, ਸਾਡੇ ਸਪੋਰਟਰਾਂ ਨੇ ਰਾਤ ਦਿਨ ਮਿਹਨਤ ਕਰਕੇ ਸਾਨੂੰ ਸ਼ਹਿਰ 'ਚ 41 ਸੀਟਾਂ ਜਿਤਾਈਆਂ ਸਨ। ਸੋ ਅੱਜ ਇਹਨਾਂ ਦਾ ਧੰਨਵਾਦ ਕੀਤਾ ਸਾਰੇ ਵਰਕਰਾਂ ਦਾ। ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਵੇਖੋ ਵਰਕਰ ਅੱਜ ਆਏ ਨੇ, ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਸੋਨੀ ਸਾਹਿਬ, ਲੁਧਿਆਣੇ ਦੀ ਇਲੈਕਸ਼ਨ ਆ ਗਈ ਹੈ, ਕਿਸ ਤਰ੍ਹਾਂ ਵੇਖਦੇ, ਕਿੰਨਾ ਕੁ ਉਤਸ਼ਾਹ ਵਰਕਰਾਂ 'ਚ?
ਵੇਖੋ, ਕਾਂਗਰਸ ਪਾਰਟੀ ਦਾ ਵਰਕਰ ਬਿਲਕੁਲ ਤਿਆਰ ਆ। ਕਿਤੇ ਵੀ ਇਲੈਕਸ਼ਨ ਆਏ, ਲੁਧਿਆਣੇ ਵੀ ਸਾਡਾ ਵਰਕਰ ਬਿਲਕੁਲ ਤਿਆਰ ਆ, ਸਾਰਾ ਪੰਜਾਬ ਤਿਆਰ ਆ, ਸਾਰੀ ਕਾਂਗਰਸ ਪਾਰਟੀ ਤਿਆਰ ਆ।
ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਆ, ਉਸ 2027 ਦੀ ਇਲੈਕਸ਼ਨ ਜਿਹੜੀ ਬੜੀ ਬੇਸਬਰੀ ਨਾਲ ਉਡੀਕ ਰਹੇ, ਕਿਸ ਤਰ੍ਹਾਂ ਵੇਖਦੇ?
ਦੇਖੋ, ਲੋਕ ਉਡੀਕ ਰਹੇ ਨੇ ਕਿ 1.5 ਸਾਲ ਜਲਦੀ ਖਤਮ ਹੋਵੇ। ਹੁਣ ਲੋਕ ਜਿਹੜਾ ਪਹਿਲੋਂ ਬਦਲਾਅ ਲਿਆਏ ਸੀਗਾ, ਹੁਣ ਉਹੀ ਲੋਕ ਬਦਲਾਅ ਲਿਆ ਕੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣਗੇ। ਲੋਕਾਂ ਨੇ ਮਨ ਬਣਾ ਲਿਆ ਹੁਣ ਕਿ ਅਸੀਂ ਜੇ ਪਿੱਛੇ ਕੁਝ ਗਲਤ ਕਰ ਰਿਹਾ, ਕਿਉਂਕਿ ਜੋ ਵੀ ਵਾਅਦੇ ਕਰਕੇ ਸਰਕਾਰ ਬਣਾਈ ਸੀ ਇਹਨਾਂ ਨੇ, ਇੱਕ ਵਾਅਦਾ ਪੂਰਾ ਨਹੀਂ ਹੋਇਆ। ਕੋਈ ਦੱਸੋ ਕੋਈ ਵਾਅਦਾ ਪੂਰਾ ਹੋਇਆ? ਤੁਸੀਂ ਮੀਡੀਆ ਵਾਲੇ ਹੋ। ਸੋ ਹੁਣ ਲੋਕ ਇਹਨਾਂ ਕੋਲ ਨਾਰਾਜ਼ ਨੇ, ਸੋ ਕਾਂਗਰਸ ਪਾਰਟੀ ਦੀ ਸਰਕਾਰ 27 ਚ ਬਣੇਗੀ।
ਭਲਵਾਨ ਜੀ, ਅੱਜ ਜਿਹੜਾ ਰੈਲੀ ਕੀਤੀ ਗਈ ਸੋਨੀ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਅੱਜ ਦਾ ਇਹ ਜਿਹੜੀ ਚਾਹ ਵਾਲੀ ਮਿਲਣੀ ਸੀ, ਸੋਨੀ ਸਾਹਿਬ ਹਰ ਵਾਰਾਂ ਤਰ੍ਹਾਂ ਇਸ ਵਾਰ ਵੀ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਸਾਰੇ ਹੀ ਵਰਕਰਾਂ ਨੂੰ ਬੁਲਾਇਆ। ਆਲ ਕਾਉਂਸਲਰ, ਬਲਾਕ ਪ੍ਰੈਜ਼ੀਡੈਂਟ, ਜ਼ਿਲ੍ਹਾ ਪ੍ਰੈਜ਼ੀਡੈਂਟ ਸਾਹਿਬ ਔਰ ਵਰਕਰ ਜਿੰਨੇ ਵੀ ਕਾਂਗਰਸ ਦੇ ਕਾਰਿਆਕਰਤਾ ਸੀ, ਅੱਜ ਸਾਰਿਆਂ ਨੇ ਬੜਾ ਵੱਡਾ ਯੋਗਦਾਨ ਪਾ ਕੇ ਇਸ ਰੈਲੀ ਨੂੰ ਸਫਲ ਕੀਤਾ ਔਰ ਦੱਸਿਆ ਕਿ ਕਾਂਗਰਸ ਇਕਜੁੱਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਇੱਥੇ ਮੁੱਖ ਮੰਤਰੀ ਬਣੇਗਾ। ਕਾਂਗਰਸ ਦੇ ਐਮਐਲਏ ਤਗੜੇ ਹੋ ਕੇ 92 ਨਾਲੋਂ ਵੱਧ ਸੀਟਾਂ ਜਿੱਤ ਕੇ ਇਹ ਆਪ ਵਾਲਿਆਂ ਦੇ ਦੰਦ ਖੱਟੇ ਕਰਨਗੇ। ਆਉਣ ਵਾਲਾ ਸਮਾਂ ਥੋੜ੍ਹੀ ਦੇਰ 'ਚ ਆਉਣ ਵਾਲਾ ਤੁਹਾਡੇ ਸਾਹਮਣੇ ਆ ਜਾਣਾ, ਕਿਉਂਕਿ ਤੁਸੀਂ ਪੱਤਰਕਾਰਤਾ 'ਚ ਬੜੇ ਵੱਡੇ ਮਹਾਨ ਜੇ, ਬੜੀ ਦੇਰ ਤੋਂ ਤੁਸੀਂ ਲੱਗੇ ਜੇ। ਆਉਣ ਵਾਲੇ ਦਿਨਾਂ 'ਚ ਮੇਅਰ ਵੀ ਸਾਡਾ ਕਾਰਪੋਰੇਸ਼ਨ ਦੇ ਵਿੱਚ ਇਹ ਵਿਕਾਸ ਸੋਨੀ ਜੀ ਬਣਨਗੇ, ਕਿਉਂਕਿ ਜਿਹੜਾ ਉਹਨਾਂ ਅੱਗੇ ਝੂਠ ਦਾ ਨਾਅਰਾ ਲਾ ਕੇ ਔਰ ਲੋਕਾਂ ਨੂੰ ਗੁੰਮਰਾਹ ਕਰਕੇ ਮੇਅਰ ਦੀ ਕੁਰਸੀ ਪੈਸੇ ਦੇ ਜ਼ੋਰ ਨਾਲ ਥਿਆਈ ਆ, ਹੁਣ ਉਹਨਾਂ ਨੂੰ ਅਦਾਲਤ ਆਪਣਾ ਫੈਸਲਾ ਸੁਣਾਏਗੀ ਔਰ ਇਹਨਾਂ ਦੇ ਦੰਦ ਖੱਟੇ ਕਰਕੇ ਮੇਅਰ ਵੀ ਕਾਂਗਰਸ ਪਾਰਟੀ ਦਾ ਹੀ ਉੱਤੇ ਬਣੇਗਾ।
ਲੁਧਿਆਣੇ ਦੀ ਇਲੈਕਸ਼ਨ ਆ ਗਈ, ਕਿਸ ਤਰ੍ਹਾਂ ਵੇਖਦੇ ਲੁਧਿਆਣੇ ਦੀ?
ਲੁਧਿਆਣੇ ਇਲੈਕਸ਼ਨ ਜਿੱਦਾਂ ਹੁਣ ਵਰਕਰਾਂ ਦਾ ਉਤਸ਼ਾਹ ਦੇਖਿਆ, ਉਰੋਂ ਵੀ ਤੁਸੀਂ ਉਤਸ਼ਾਹ ਇਦਾਂ ਹੀ ਦੇਖੋਗੇ ਔਰ ਤਗੜੇ ਹੋ ਕੇ ਲੁਧਿਆਣੇ ਇਲੈਕਸ਼ਨ ਅਸੀਂ ਜਿੱਤਾਂਗੇ।
ਜੀ।